ਬਾਪੂ ਤਾਂ ਆਟਾ ਦਾਲ ਦਿੰਦਾ ਸੀ, ਨਾਲ ਘਿਓ ਤੇ ਖੰਡ ਵੀ ਦਵਾਂਗੇ। ਮੈਨੂੰ ਲੱਗਦਾ ਕਈਆਂ ਦਾ ਆਟਾ ਵੀ ਜਾਂਦਾ ਰਿਹਾ। ਇੱਕ ਵਾਅਦਾ ਪੂਰਾ ਹੋਇਆ ਹੋਵੇ ਤੇ ਸਹੁੰ ਖਾਧੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ।
ਲੋਕ ਸਭਾ ਚੋਣਾਂ ਹਾਲਾਂਕਿ ਪੂਰੇ ਦੇਸ਼ ਸਣੇ ਪੰਜਾਬ ਵਿੱਚ ਵੀ ਜ਼ੋਰ ਸ਼ੋਰ ਨਾਲ ਹੋਣ ਜਾ ਰਹੀਆਂ ਨੇ, ਪਰ ਇਸ ਵਾਰ ਦੀਆਂ ਚੋਣਾਂ 'ਚ ਸਭ ਦੀਆਂ ਨਜ਼ਰਾਂ ਸ੍ਰੀ ਖਡੂਰ ਸਾਹਿਬ ਦੀ ਸੀਟ ਤੇ ਟਿਕੀਆਂ ਹੋਈਆਂ ਨੇ। ਜਨਰਲ ਜੇਜੇ ਸਿੰਘ ਦਾ ਨਾਂ ਵਾਪਸ ਲੈਣ ਤੋਂ ਬਾਅਦ ਹੁਣ ਮੁਕਾਬਲਾ Bibi Jagir Kaur ਅਤੇ Bibi Paramjit Kaur Khalra ਵਿਚਾਲੇ ਰਹਿ ਗਿਆ। ਦੋਵੇਂ ਧਿਰਾਂ ਆਪੋ ਆਪਣੀ ਜਿੱਤ ਲਈ ਰੈਲੀਆਂ ਅਤੇ ਸਭਾਵਾਂ ਦਾ ਸਹਾਰਾ ਲੈ ਰਹੀਆਂ ਨੇ, ਪਰ ਹੈਰਾਨੀ ਦੀ ਗੱਲ ਇਹ ਹੈ ਕਿ Akali Dal ਦੀਆਂ ਰੈਲੀਆਂ ਵਿੱਚ ਅਕਾਲੀ ਆਗੂ ਬੀਬੀ ਖਾਲੜਾ ਖਿਲਾਫ ਕੁਝ ਵੀ ਬੋਲਣ ਤੋਂ ਕੰਨੀ ਕਤਰਾ ਰਹੇ ਨੇ। ਬੀਤੇ ਦਿਨੀ ਕੀਤੀ ਰੈਲੀ ਵਿੱਚ Akali Dal ਦੇ ਸੀਨੀਅਰ ਆਗੂ Bikram Majithia ਨੇ ਜ਼ੋਰ ਸ਼ੋਰ ਨਾਲ ਭਾਸ਼ਣ ਕੀਤਾ, ਪਰ ਉਹਨਾਂ ਦੇ ਭਾਸ਼ਣ ਵਿੱਚ ਬੀਬੀ ਖਾਲੜਾ ਦਾ ਇੱਕ ਵਾਰ ਵੀ ਜ਼ਿਕਰ ਨਹੀਂ ਆਇਆ। ਹਾਂ, ਮਜੀਠੀਆ ਨੇ ਕਾਂਗਰਸ ਨੂੰ ਜ਼ਰੂਰ ਖਰੀਆਂ ਖਰੀਆਂ ਸੁਣਾ ਦਿੱਤੀਆਂ।
ਜਿਨ੍ਹਾਂ ਨੇ ਸਹੁੰਆਂ ਕਾਂਗਰਸ ਪਾਰਟੀ ਨੇ ਖਾਧੀਆਂ ਸੀ ਨਾ, ਜਦ ਆਉਣਗੇ ਇੱਥੇ ਉਹਨਾਂ ਨੂੰ ਪੁੱਛਿਓ ਕਰਜ਼ਾ ਮਾਫੀ ਦੀ ਤੁਸੀਂ ਫਾਰਮ ਭਰਾਏ ਸਨ, ਕਿਸੇ ਦਾ ਕਰਜ਼ਾ ਮਾਫ ਮੂਫ ਹੋਇਆ ਜੀ ਖਡੂਰ ਸਾਹਿਬ? ਇੱਥੋਂ ਤਾਂ ਕਾਂਗਰਸੀ ਐਮਐਲਏ ਜਿੱਤਿਆ, ਸਿੱਕੀ ਨੇ ਤਾਂ ਘਰ ਘਰ ਕਰਜ਼ੇ ਮਾਫੀ ਕਰਤੇ ਹੋਣੇ। ਹੁਣ ਤਾਂ ਉਹੀ ਮੋੜਦਾ ਨਾ ਤੁਹਾਡੇ ਕਰਜ਼ੇ, ਤੁਸੀਂ ਮੋੜਦੇ ਹੋ ਕਿ ਸਿੱਕੀ ਮੋੜਦਾ? ਆੜ੍ਹਤੀਏ ਦਾ ਕਰਜ਼ ਕੌਣ ਮੋੜਦਾ? ਬੈਂਕ ਦਾ ਕਰਜ਼ ਕੌਣ ਮੋੜਦਾ? ਕੋਆਪਰੇਟਿਵ ਦਾ ਕੋਈ ਕਰਜ਼ਾ ਤੁਸੀਂ ਮੋੜਦੇ ਹੋ ਕਿ ਸਿੱਕੀ ਮੋੜ ਦਿੰਦਾ? ਦੱਸੋ, ਬੋਲਦੇ ਨਹੀਂ ਕੋਈ ਤੁਹਾਡੇ ਚੋਂ। ਸਿੱਕੀ ਦੇ ਦਰਸ਼ਨ ਹੁੰਦੇ ਕਿ ਉਹ ਵੀ ਨਹੀਂ ਹੁੰਦੇ? ਹਾਂਜੀ, ਤੇ ਦੁੱਧ ਤਾਂ ਕਿੱਥੋਂ ਮਿਲਣਾ ਜਦੋਂ ਦਰਸ਼ਨ ਹੀ ਨਹੀਂ ਹੋਣੇ। ਭਰਾਵੋ, ਇਹ ਬਾਦਲ ਸਾਹਿਬ ਗੱਲ ਸੁਣਾਉਂਦੇ ਹੁੰਦੇ ਆ, ਉਹ ਕਹਿੰਦੇ ਜੀ ਇੱਕ ਮੱਝ ਸੀ ਬਹੁਤ ਸੋਹਣੀ, ਤੇ ਮੱਝ ਨੂੰ ਵੇਖ ਕੇ ਕਿਸੇ ਨੇ ਕਿਹਾ ਜੀ ਆਹ ਦੁੱਧ ਕਿੰਨਾ ਦਿੰਦੀ ਹੈ? ਕਹਿੰਦੇ ਇਹ ਦੁੱਧ ਤਾਂ ਨਹੀਂ ਦਿੰਦੀ, ਸਿੰਗ ਵੀ ਬੜੇ ਲੰਮੇ ਲੰਮੇ, ਪੂੰਛ ਵੀ ਬੜੀ ਲੰਮੀ, ਸਰੀਰ ਵੀ ਵਧੀਆ। ਕਹਿੰਦੇ ਤਾਂ ਇਕੱਲੀ ਦਰਸ਼ਨ ਹੀ ਦਿੰਦੀ ਹੈ। ਉਹੀ ਹਾਲ ਕਾਂਗਰਸ ਦਾ, ਦਰਸ਼ਨ ਵੀ ਇਹਨਾਂ ਦੇ ਤਾਂ ਦਰਸ਼ਨ ਵੀ ਹੋਣ ਤੋਂ ਗਏ ਹੁਣ। ਭਰਾਵੋ, ਇਹ ਨਾ ਕਰਜ਼ਾ ਮਾਫੀ, ਨੌਜਵਾਨਾਂ ਨੂੰ ਕਿਹਾ ਘਰ ਘਰ ਨੌਕਰੀ। ਆ ਸਾਡੇ ਮੁਲਾਜ਼ਮ ਵੀਰ ਖਲੋਤੇ ਆ, ਇਹਨਾਂ ਨੇ ਨਾਰਾ ਤਾਂ ਨਹੀਂ ਮਾਰ ਸਕਦੇ ਵਿਚਾਰੇ, ਸਸਪੈਂਡ ਹੋ ਜਾਣਗੇ, ਮਗਰ ਨਵਿਆਂ ਨੂੰ ਤਾਂ ਕੀ ਨੌਕਰੀ ਦੀ ਸੀ, ਇਹਨਾਂ ਦੇ ਹੱਕਾਂ 'ਚ ਡਾਕੇ ਪੈ ਗਏ। ਪਹਿਲੀ ਵਾਰ ਹੋਇਆ ਹਰ ਮੁਲਾਜ਼ਮ ਦਾ ਇਨਕਮ ਟੈਕਸ ਕੱਟਦਾ ਹੀ ਕੱਟਦਾ, ਮਗਰ ਉਹ ਡੁਪਲੀਕੇਟ ਖਜ਼ਾਨਾ ਮੰਤਰੀ ਬਣ ਗਿਆ। ਮੈਂ ਤਾਂ ਕਹਿੰਦਾ ਉਹਨਾਂ ਅਸਲ ਬਾਦਲ ਤੇ ਨਕਲ ਬਾਦਲ 'ਚ ਵੀ ਫਰਕ ਵੇਖ ਲਓ। ਬਾਪੂ ਬਾਦਲ ਜੀ ਨੇ ਬੰਬੀਆਂ ਦੇ ਬਿੱਲ ਕਹੇ ਮਾਫ ਕਰੂੰਗਾ, ਕੀਤੇ ਕਿ ਨਹੀਂ ਕੀਤੇ? ਜੇ ਤੁਸੀਂ ਹਿਸਾਬ ਲਾ ਲਓ 97 ਤੋਂ ਹੁਣ ਤੱਕ ਕੋਈ 80,000 ਕਰੋੜ ਜਿਹੜਾ ਲੋਕਾਂ ਦੀ ਜੇਬਾਂ ਚੋਂ ਬਿਜਲੀ ਬੋਰਡ ਨੂੰ ਜਾਣਾ ਸੀ, ਉਹ ਬਾਦਲ ਸਾਹਿਬ ਨੇ ਦੇਣ ਦਾ ਕੰਮ ਕੀਤਾ। ਫਿਰ ਮੈਨੂੰ ਯਾਦ ਹੈ ਜਦੋਂ ਉਹਨਾਂ ਨੇ ਸ਼ਗਨ ਸਕੀਮ ਸ਼ੁਰੂ ਕੀਤੀ ਤੇ ਕਾਂਗਰਸੀ ਕਹਿੰਦੇ ਸੀ ਇਹ ਮਾਮੇ ਨਾਨੇ ਦੀ ਸਰਕਾਰ ਬਣ ਗਈ ਹੈ, ਇਹ ਦਿੱਤੇ ਨਹੀਂ ਜਾਣੇ, ਮਗਰ ਉਹ ਸ਼ੁਰੂਆਤ ਵੀ ਬਾਦਲ ਸਾਹਿਬ ਨੇ ਕੀਤੀ। ਫਿਰ ਕਿਹਾ 2000 'ਚ ਆਟੇ ਦਾਲ ਦਵਾਂਗੇ, ਕਾਂਗਰਸੀ ਕਹਿੰਦੇ ਸੀ, ਇਹ ਦਿੱਤਾ ਨਹੀਂ ਜਾਣਾ ਬਾਪੂ ਕੋਲੋਂ। ਸਾਧ ਸੰਗਤ ਜੀ, ਬਾਦਲ ਸਾਹਿਬ ਨੇ ਉਹ ਵਾਅਦਾ ਪੂਰਾ ਕੀਤਾ ਕਿ ਨਹੀਂ ਕੀਤਾ, ਤੁਸੀਂ ਦੱਸ ਦਿਓ। ਆਟੇ ਦਾਲ ਦੇ ਕਾਰਡ ਦਿੱਤੇ ਤੇ ਕਾਂਗਰਸੀ ਕਹਿੰਦੇ ਸੀ ਬਾਪੂ ਤਾਂ ਆਟਾ ਦਾਲ ਦਿੰਦਾ, ਅਸੀਂ ਨਾਲ ਘਿਓ ਤੇ ਖੰਡ ਵੀ ਦਵਾਂਗੇ। ਮੈਨੂੰ ਲੱਗਦਾ ਕਈਆਂ ਦਾ ਆਟਾ ਵੀ ਜਾਂਦਾ ਰਿਹਾ। ਇਹੀ ਅਸਲੀਅਤ ਹੈ। ਤੇ ਇਸੇ ਤਰ੍ਹਾਂ ਪੈਨਸ਼ਨ ਦੀ ਗੱਲ ਕਹਿ ਲਓ, ਨੌਜਵਾਨਾਂ ਨੂੰ ਵੀ ਕਹਿਤਾ ਘਰ ਘਰ ਨੌਕਰੀ ਦਵਾਂਗੇ, ਮਗਰ ਮੁਲਾਜ਼ਮਾਂ ਨਾਲ ਜਿਹੜੀ ਹੋਈ ਨਾ, ਉਹ ਕਿਸੇ ਨਾਲ ਨਹੀਂ ਹੋਈ। ਇਹਨਾਂ ਨੂੰ ਪਹਿਲਾਂ ਤਾਂ 4000 ਕਰੋੜ ਇਹਨਾਂ ਦਾ ਡੀਏ ਦਾ ਡਿਊ ਹੈ। ਹਰ ਚੌਥੇ ਮਹੀਨੇ, ਤੀਜੇ ਮਹੀਨੇ ਇਹਨਾਂ ਨੂੰ ਡੀਏ ਦੀ ਕਿਸ਼ਤ ਬਣਦੀ ਹੈ, ਇਹਨਾਂ ਨੂੰ ਨਹੀਂ ਮਿਲੀ। ਆ ਭਾਵੇਂ ਜੇ ਮੇਰੀ ਗੱਲ ਸੱਚੀ ਹੋਵੇ ਨਾ ਮੁਲਾਜ਼ਮ ਵੀਰੋ, ਤੁਸੀਂ ਜੈਕਾਰਾ ਜਕੂਰਾ ਨਾ ਛੱਡਿਓ, ਮਾੜਾ ਜਿਹਾ ਹੱਸ ਕੇ ਵਿਖਾ ਦਿਓ, ਇੰਨੇ ਨਾਲ ਲੋਕ ਸਮਝ ਜਾਣਗੇ ਕਿ ਮਜੀਠੀਆ ਸੱਚ ਬੋਲਣ ਡਿਆ ਕਿ ਝੂਠ ਬੋਲਣ ਡਿਆ। ਨਾ ਇਹਨਾਂ ਨੂੰ ਕਿਸ਼ਤ ਮਿਲੀ ਡੀਏ ਦੀ, ਹੱਕ ਦੀ ਕਮਾਈ। ਫਿਰ ਇਹਨਾਂ ਦੀ ਹਰ ਮਹੀਨੇ ਤਨਖਾਹ ਚੋਂ ਪੀਐਫ ਕੱਟਦਾ ਹੁੰਦਾ ਕਿ ਜਦ ਮਰਜ਼ੀ ਆਪਦੇ ਬੱਚੇ ਦੇ ਵਿਆਹ ਵਾਸਤੇ ਆ, ਘਰ ਦੇ ਵਾਸਤੇ ਵਰਤ ਸਕਦੇ ਆ। ਮੇਰੇ ਕੋਲ ਹਜ਼ਾਰਾਂ ਮੁਲਾਜ਼ਮ ਆਉਂਦਾ ਕਿ ਵਿੱਤ ਮਹਿਕਮੇ 'ਚ ਫੋਨ ਕਰਦੇ, ਸਾਡਾ ਹੱਕ ਦੀ ਕਮਾਈ ਸਾਨੂੰ ਨਹੀਂ ਮਿਲ ਰਹੀ, ਪੀਐਫ ਦੀ ਕਿਸ਼ਤ ਇਹਨਾਂ ਨੂੰ ਨਹੀਂ ਮਿਲਦੀ। ਫਿਰ ਉਹ ਗੱਲ ਛੱਡੋ, ਇਹਨਾਂ ਨੂੰ ਜਿੱਥੇ ਇਹ ਨਹੀਂ ਮਿਲਿਆ, ਛੇਵਾਂ ਪੇ ਕਮਿਸ਼ਨ ਲਾਗੂ ਹੋਣਾ ਸੀ, ਅੱਜ ਤੱਕ ਜਦ ਜਦ ਇਹਨਾਂ ਦੀ ਤਨਖਾਹਾਂ ਵਧੀਆਂ ਨੇ, ਉਹ ਬਾਦਲ ਸਾਹਿਬ ਨੇ ਵਧਾਈਆਂ ਨੇ। ਆ 2 ਸਾਲ 2.5 ਸਾਲ ਹੋ ਗਏ, ਛੇਵਾਂ ਵਿੱਤ ਕਮਿਸ਼ਨ ਬਹਿ ਕੇ ਇਹਨਾਂ ਦੀ ਤਨਖਾਹਾਂ ਵਧਾਉਣਾ ਹੀ ਸੀਗੀਆਂ, ਮਗਰ ਮੁਲਾਜ਼ਮ ਦੀਆਂ ਤਨਖਾਹਾਂ ਤਾਂ ਕੀ ਵਧੀਆਂ, ਇਹਨਾਂ ਤੇ ਪ੍ਰੋਫੈਸ਼ਨਲ ਟੈਕਸ ਲਾਤਾ, ਜਜ਼ੀਆ ਟੈਕਸ ਲਾਤਾ। ਅੱਗੇ ਇਨਕਮ ਟੈਕਸ ਭਰਦੇ ਆ, ਜਿਵੇਂ ਕਿਸਾਨ ਨੂੰ ਇਨਕਮ ਟੈਕਸ ਨਹੀਂ ਦੇਣਾ ਪੈਂਦਾ, ਮੁਲਾਜ਼ਮ ਇਨਕਮ ਟੈਕਸ ਦਿੰਦਾ ਤੇ ਉਹਦੇ ਉੱਤੇ ਟੈਕਸ ਲਾਤਾ ਹੋਰ ਨਵਾਂ ਜਜ਼ੀਆ, ਹਜ਼ਾਰਾਂ ਕਰੋੜ ਉਹ ਟੈਕਸ ਦੇ ਰੂਪ 'ਚ ਇਹਨਾਂ ਨੂੰ ਮੁਲਾਜ਼ਮਾਂ ਤੋਂ ਕੱਢ ਲਿਆ।
ਅਕਾਲੀ ਆਗੂ Bikram Majithia ਨੇ Bibi Jagir Kaur ਦੇ ਹੱਕ 'ਚ ਪ੍ਰਚਾਰ ਕਰਦਿਆਂ ਲੋਕਾਂ ਨੂੰ ਇੱਕ ਵਾਰ ਫੇਰ ਕੈਪਟਨ ਸਰਕਾਰ ਵੱਲੋਂ ਕੀਤੇ ਵਾਅਦੇ ਚੇਤੇ ਕਰਵਾਏ।
ਆ ਟੀਚਰ ਸਾਹਿਬਾਨ ਸੀ, ਠੀਕ ਹੈ ਕਿ ਨਹੀਂ ਠੀਕ? ਮੈਂ ਗੱਲ ਕਹਿਣਾ, ਮਾੜਾ ਜਿਹਾ ਹੱਸ ਕੇ ਵਿਖਾ ਦਿਓ। ਹੱਸੇ ਤੇ ਕੋਈ ਪਾਬੰਦੀ ਨਹੀਂ, ਤੁਹਾਡੇ ਦਰਦ ਦੀ ਗੱਲ ਕਰਦਾ। ਜੇ ਕੋਈ ਕਰੂ ਤੇ ਕੋਈ ਸੁਣੂ, ਨਹੀਂ ਕਰਾਂਗੇ ਤੇ ਮਾਂ ਤਾਂ ਫਿਰ ਜੇ ਨਿਆਣਾ ਰੋਵੇ ਨਾ ਤੇ ਦੁੱਧ ਵੀ ਨਹੀਂ ਪਿਲਾਉਂਦੀ, ਇਹੀ ਹਾਲਾਤ ਹੈ। ਇਹ ਅਸਲੀਅਤ ਦੀ ਗੱਲ ਹੈ, ਨਵਿਆਂ ਨੂੰ ਤਾਂ ਕੀ ਨੌਕਰੀ ਦੇਣੀ ਸੀ। ਇਸੇ ਤਰ੍ਹਾਂ ਉਹ ਟੀਚਰ ਸਾਹਿਬਾਨ ਵੈਸੇ ਤਾਂ ਬੜਾ ਇਹ ਭਾਸ਼ਣ ਕਰਦੇ ਆ ਕਾਂਗਰਸੀ ਵੱਡੇ ਵੱਡੇ ਕਿ ਸਾਡੇ ਗੁਰੂ ਨੇ, ਤੇ ਗੁਰੂਆਂ ਦਾ ਕੀ ਹਾਲ ਕੀਤਾ ਟੀਚਰਾਂ ਦਾ, ਤੁਹਾਨੂੰ ਮੇਰੇ ਤੋਂ ਬਿਹਤਰ ਪਤਾ। ਬਾਦਲ ਸਾਹਿਬ ਵੇਲੇ 45,000 ਮਿਲਦਾ ਸੀ, ਤਨਖਾਹ ਘਟਾ ਕੇ ਕਰਤੀ 10,000। ਕੋਈ ਸਰਕਾਰ ਅੱਜ ਤੱਕ ਪੰਜਾਬ ਦੀ ਇਹੋ ਜਿਹੀ ਨਹੀਂ ਹੋਈ ਜਿਹੜੀਆਂ ਤਨਖਾਹਾਂ ਘਟਾ ਦੇਵੇ। ਤਨਖਾਹਾਂ ਵੱਧਦੀਆਂ ਜ਼ਰੂਰ ਹੁੰਦੀਆਂ ਨੇ, ਵਜ਼ੀਰਾਂ ਦੀਆਂ ਤਨਖਾਹਾਂ ਵੱਧ ਗਈਆਂ, ਜਿਹਨੇ ਆਉਣ ਵਾਲੀ ਪੀੜ੍ਹੀ ਤਿਆਰ ਕਰਨੀ ਸੀ ਉਹਦੀ ਤਨਖਾਹ 10,000 ਕਰਤੀ। ਤੇ ਉਹ ਵਿਚਾਰੇ ਆਪ ਦੀ ਮੰਗਾਂ ਮੰਗਣ ਚਲੇ ਗਏ ਮੋਤੀ ਮਹਿਲ, ਤੇ ਮੋਤੀ ਮਹਿਲ ਗਏ, ਪਹਿਲਾਂ ਗੱਡੀ ਸਰਵਿਸ ਸਟੇਸ਼ਨ ਖੁੱਲਿਆ ਨਾ ਮੋੜ ਮੋੜ ਤੇ, ਪਹਿਲਾਂ ਤਾਂ ਜਿਹੜੇ ਟੀਚਰ ਗਏ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਧੋਤਾ ਜਿਵੇਂ ਗੱਡੀ ਸਰਵਿਸ ਕਰੀਦੀ ਹੁੰਦੀ ਆ। ਜਿਹੜਾ ਬਚ ਗਿਆ ਉਹ ਪੁਲਿਸ ਵਾਲੇ ਵੀਰਾਂ ਕੋਲ ਹੁੰਦੀ ਆ, ਕਈ ਵਾਰੀ ਉਹ ਡਾਂਗਾ ਕੱਢ ਕੇ ਵਿਖਾਉਂਦੇ। ਜਿਹੜੇ ਸਾਡੇ ਵਰਗੇ ਅਕਾਲੀ ਥਾਣੇ ਗਏ ਆ, ਉੱਥੇ ਦਰਸ਼ਨ ਹੋਏ ਹੋਣੇ, ਆ ਮਿਲ ਸੱਜਣਾ ਅੱਖੀਆਂ ਉਡੀਕਦੀਆਂ, ਇਹਨਾਂ ਦੇ ਲਿਖੇ ਹੁੰਦੇ ਉੱਥੇ ਦੋ ਤਿੰਨ ਇਹਨਾਂ ਕੋਲ ਹੁੰਦੇ ਆ, ਉਹ ਜਦੋਂ ਇਹਨਾਂ ਨੇ ਦਰਸ਼ਨ ਦੇਣੇ ਹੁੰਦੇ ਆ, ਉਹ ਪਹਿਲਾਂ ਟੀਚਰ ਸਾਹਿਬਾਨਾਂ ਨੂੰ ਉਹ ਫੇਰੀਆਂ, ਜਿਹੜਾ ਉਹਨਾਂ ਤੋਂ ਬਚ ਗਿਆ ਅਖੀਰ 'ਚ ਉਹਨਾਂ ਤੇ ਪਰਚੇ ਦੇ ਦਿੱਤੇ। ਤੇ ਜਦ ਪਰਚੇ ਹੋ ਗਏ ਤੇ ਵਿਚਾਰੇ ਚੀਕਾਂ ਮਾਰਨ ਕਿ ਅਸੀਂ ਤਾਂ ਆਪਦੀ 10,000 ਤੋਂ 45,000 ਕਰਾਉਣ ਗਏ ਸੀ ਤੇ ਉਲਟਾ ਆ ਕੁਛ ਸਾਡੇ ਨਾਲ ਹੋ ਗਿਆ। ਭਰਾਵੋ, ਇਹ ਤਾਂ ਮੌਜੂਦੇ EMPLOYEES ਨਾਲ ਬਣ ਰਹੀ ਹੈ, ਮੌਜੂਦਾ ਲੋਕੀ ਜਿਹੜੀ ਤਨਖਾਹ ਸਰਕਾਰ ਦੇ ਅਫਸਰ ਆ ਉਹਨਾਂ ਨਾਲ ਬਣ ਰਹੀ ਹੈ, ਤੇ ਨਵਿਆਂ ਨਾਲ ਕੀ ਹੋਣਾ? ਆ ਨੌਜਵਾਨਾਂ ਨੂੰ ਕਹੇ ਤਾਂ ਬੇਰੋਜ਼ਗਾਰੀ ਭੱਤਾ ਦਵਾਂਗੇ 2500, ਮਿਲਿਆ ਜੀ ਫਿਰ ਕਿਸੇ ਨੂੰ? ਪੈਨਸ਼ਨ ਕਹਿੰਦੇ 2500 ਹੋ ਜੂ। ਇੱਕ ਵਾਅਦਾ ਪੂਰਾ ਹੋਇਆ ਹੋਵੇ ਤੇ ਸਹੁੰ ਖਾਧੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਦੀ, ਤੇ ਜਿਹੜਾ ਗੁਰੂ ਦਾ ਨਾ ਬਣਿਆ ਹੋਵੇ ਭਰਾਵੋ, ਉਹਨੇ ਤੁਹਾਡਾ ਬਣ ਜਾਣਾ। ਕਦੇ ਕੈਪਟਨ ਅਮਰਿੰਦਰ ਸਿੰਘ ਦੇ ਦਰਸ਼ਨ ਦੁਰਸ਼ਨ, ਉਹ ਵੀ ਦੂਜਾ ਸਿੱਖ ਹੀ ਹੈ ਇੱਕ ਤਰੀਕੇ ਦਾ, ਨਾ ਉਹਦੇ ਦਰਸ਼ਨ ਹੋਣ ਤੇ ਨਾ ਉਹਦੇ। ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਤੀ, ਮਗਰ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਅੱਜ ਸ਼੍ਰੀ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਵਿੱਤਰ ਧਰਤੀ ਤੇ ਡਿਵੈਲਪਮੈਂਟ ਜੇ ਹੋਈ, ਅੱਜ ਪਿੰਡਾਂ ਨੂੰ ਪੈਸੇ ਆਏ ਤੇ 2.5 ਸਾਲ 'ਚ ਕਾਂਗਰਸ ਦੇ ਵੇਲੇ ਇੱਕ ਦਵਾਨੀ ਨਹੀਂ ਆਈ, ਮਗਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਭੀ ਕਮੀ ਨਹੀਂ ਆਉਣ ਦਿੱਤੀ। ਆ ਬਾਬਾ ਬਕਾਲਾ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਆ ਸੜਕਾਂ ਬਣ ਗਈਆਂ, ਬਿਜਲੀ ਘਰ ਬਣ ਗਏ। ਇਹ ਹਾਲਾਤ ਕੀ ਹੋਏ? ਬਾਦਲ ਸਾਹਿਬ ਨੇ ਤਾਂ ਬੱਤੀ ਆਮੋ ਆਮ ਕਰਤੀ। ਮਾਝੇ ਵਾਲਿਓ, ਮੈਨੂੰ ਤਾਂ ਪਤਾ, ਆਪਾਂ ਤਾਂ ਥੋੜੀ ਕੁੰਡੀ ਕਾਂਡੀ ਵੀ ਵਾਹਵਾ ਲਾਲ ਉਦੋਂ ਲੱਗ ਜਾਂਦੀ ਹੁੰਦੀ ਸੀ, ਗਲਤੀ ਨਾਲ ਹੀ ਭਾਵੇਂ ਲੱਗ ਜਾਂਦੀ ਸੀ। ਹੁਣ ਲਾ ਕੇ ਵੇਖੇ ਕੋਈ ਕੁੰਡੀ ਤੇ ਨਾਲ ਇਹੋ ਜਿਹਾ ਕੁੰਡਾ ਹੁੰਦਾ ਕਿ ਅਗਲਾ ਲੱਕ ਨਹੀਂ ਸਿੱਧਾ ਹੁੰਦਾ 2 ਸਾਲ, ਫਿਰ ਕਿਸੇ ਦਾ ਲੱਖ ਦਾ ਬਿੱਲ ਆਉਂਦਾ, 2 ਲੱਖ ਦਾ ਆਉਂਦਾ। ਤੇ ਮਹਿਸੂਸ ਦੁੱਖ ਇਸ ਗੱਲ ਦਾ, ਮੈਂ ਇਹ ਪੰਜਾਬ ਦੀ ਵਿਧਾਨ ਸਭਾ 'ਚ ਖਲੋ ਕੇ ਕਿਹਾ ਸੀਗਾ, ਮੈਂ ਕਾਂਗਰਸੀਓ ਤੁਸੀਂ ਬੇਈਮਾਨ ਲੋਕ ਹੋ, ਤੁਸੀਂ ਹਟ ਨਹੀਂ ਸਕਦੇ। ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਨੂੰ। ਤੁਸੀਂ ਲੋਕਾਂ ਨੂੰ ਇੱਥੇ ਗੱਲ ਕਰਦੇ ਹੋ ਕਿ ਕਿਸਾਨੀ ਦਾ ਅਸੀਂ ਕਰਜ਼ਾ ਮਾਫ ਕਰਤਾ, ਕੋਈ ਮਾਫ ਨਹੀਂ ਕੀਤਾ। 90,000 ਕਰੋੜ ਦਾ ਕਰਜ਼ਾ, 1% ਨੂੰ ਮਾਫੀ ਮਿਲੀ ਆ ਤੇ ਬਾਕੀ ਕਿੱਧਰ ਜਾਣਗੇ? ਤੇ ਮਾਫੀ ਵੀ ਤੁਸੀਂ ਵੇਖੋ ਕਿਵੇਂ ਮਿਲੀ। ਅੱਜ ਹਜ਼ਾਰਾਂ ਕਰੋੜ ਰੁਪਈਆ ਲੋਕਾਂ ਦੀ ਜੇਬਾਂ ਚੋਂ ਕੱਢ ਲਿਆ, ਉਹਨਾਂ ਲੋਕਾਂ ਨੂੰ ਮੋੜਿਆ ਨਹੀਂ ਜਿਨ੍ਹਾਂ ਲੋਕਾਂ ਦੀ ਜੇਬਾਂ ਚੋਂ ਕੱਢ ਲਿਆ। ਮੰਡੀ ਫੀ ਵਧਾਤੀ, ਆਰਡੀਐਫ ਵਧਾਤਾ, 3000 ਕਰੋੜ ਸਾਲਾਨਾ ਉਹਦਾ ਲੈਣਾ ਸ਼ੁਰੂ ਕਰਤਾ। ਸਭ ਤੋਂ ਮਹਿੰਗੀ ਘਰੇਲੂ ਬੱਤੀ ਕਰਤੀ। ਆ ਪੱਖਾ ਬਾਲੋ ਨਾ ਬਾਲੋ, ਬੱਤੀ ਬਾਲੋ ਨਾ ਬਾਲੋ, ਜੇ ਮੀਟਰ ਲੱਗਿਆ ਤੇ ਤੁਹਾਡੇ ਬਿੱਲ ਪੱਕਾ ਆਉਣਾ, ਤਜਰਬਾ ਕਰ ਲਿਓ। ਪਹਿਲਾਂ ਕਦੇ ਨਹੀਂ ਫਿਕਸ ਚਾਰਜ ਲੱਗਦੇ ਹੁੰਦੇ ਸੀ। 13,000 ਕਰੋੜ ਰੁਪਈਆ 30 ਵਾਰੀ ਬੱਤੀ ਵਧਾਈ, ਉਹ ਪੈਸੇ ਲੋਕਾਂ ਦੀ ਜੇਬਾਂ ਚੋਂ ਕੱਢਣ ਦਾ ਕੰਮ ਕਰ ਲਿਆ। ਸਭ ਤੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਹਜ਼ਾਰਾਂ ਕਰੋੜ ਉਹਦੇ ਚੋਂ ਕੱਢ ਲਏ। ਜੇ ਹਿਸਾਬ ਲਾਓ ਤੇ ਕੋਈ ਜਿਹੜਾ ਪ੍ਰੋਫੈਸ਼ਨਲ ਟੈਕਸ ਲਾਇਆ ਜਾਂ ਆਰਡੀਐਫ ਮੰਡੀ ਫੀ ਲਾਈ ਹੈ, ਸਾਰੀਆਂ ਚੀਜ਼ਾਂ ਲਾਈਆਂ, ਕੋਈ 15-20 ਹਜ਼ਾਰ ਕਰੋੜ ਲੋਕਾਂ ਦੀ ਜੇਬਾਂ ਚੋਂ ਕੱਢਤਾ ਤੇ ਲੋਕਾਂ ਨੂੰ ਮੋੜਿਆ ਕੀ?
3000 ਕਰੋੜ। ਤੇ ਵੇਖੋ, ਇਹ ਸਿਆਣੇ ਨਹੀਂ, ਬੇਈਮਾਨ ਨੇ, ਤੇ ਸਿਆਣੇ ਨਹੀਂ ਤੇ ਫਿਰ ਕੀ ਹੈ? ਇਹ ਜਿਹਿਆਂ ਕੋਲੋਂ ਬਚ ਜੇ। ਹੁਣ ਵੀ ਇਹੀ ਕੁਝ ਕਰਦੇ ਫਿਰਦੇ ਆ।
ਹਾਲਾਂਕਿ Bikram Majithia ਨੇ ਬਿਨਾਂ Bibi Paramjit Kaur Khalra ਦਾ ਨਾਂ ਲਏ ਵਿਰੋਧੀ ਪਾਰਟੀਆਂ ਤੇ ਤਿੱਖਾ ਸ਼ਬਦੀ ਹਮਲਾ ਬੋਲਿਆ।
ਆ ਜਿੰਨੀ ਪਾਰਟੀਆਂ ਤੁਰੀਆਂ ਫਿਰਦੀਆਂ ਨੇ, ਇਹਨਾਂ ਦਾ ਮਕਸਦ ਹੋਰ ਕੁਝ ਨਹੀਂ, ਇੱਕੋ ਹੈ ਕਿ ਵੋਟ ਸ਼੍ਰੋਮਣੀ Akali Dal ਨੂੰ ਨਾ ਪਵੇ। ਜਿਹੜੇ ਲੋਕ ਕਾਂਗਰਸ ਤੋਂ ਔਖੇ ਆ, ਉਹ ਸੱਜੇ ਖੱਬੇ ਪੈ ਜੇ ਤੇ ਫਾਇਦਾ ਕਾਂਗਰਸ ਨੂੰ ਹੋ ਜਾਏ, ਮਗਰ ਫਿਰ ਨੁਕਸਾਨ ਇਸ ਇਲਾਕੇ ਦਾ ਹੋਣਾ, ਨੁਕਸਾਨ ਇਸ ਧਰਤੀ ਦਾ ਹੋਣਾ। ਕਿਉਂਕਿ ਮੇਰਾ ਇਹ ਮੰਨਣਾ, ਬੀਬੀ ਜੀ ਬਣ ਕੇ ਜਾਣਗੇ, ਬੁਲਾਰੇ ਵੀ ਨੇ, ਸਮਝਦੇ ਵੀ ਨੇ, ਤੇ ਦਿੱਲੀ 'ਚ ਸਰਕਾਰ ਮੋਦੀ ਸਾਹਿਬ ਦੀ ਬਣਨੀ ਹੈ ਤੇ ਮੋਦੀ ਕੋਲ ਬਹਿ ਕੇ ਤਾਂ ਕੁਛ ਕਰਾ ਸਕਣਗੇ। ਆ ਜਿਹੜਾ ਚਲੇ ਗਿਆ, ਇਹਨੇ ਤਾਂ ਹੁਣ ਵੀ ਔਖੇ ਕਰਨਾ ਤੇ ਬਾਅਦ 'ਚ ਵੀ ਇਹਨਾਂ ਤਿੰਨਾਂ ਭਰਾਵਾਂ ਨੇ ਤੁਹਾਨੂੰ ਔਖੇ ਹੀ ਕਰਨਾ। ਮੈਂ ਤੁਹਾਨੂੰ ਸਪਸ਼ਟ ਜਿਹੀ ਗੱਲ ਦਾ, ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਇਹਨਾਂ ਨੂੰ। ਮਗਰ ਮੇਰੇ ਵੀਰੋ, 65 ਸਾਲ ਦੇਸ਼ ਤੇ ਕਾਂਗਰਸ ਪਾਰਟੀ ਨੇ ਰਾਜ ਕੀਤਾ ਤੇ 65 ਸਾਲ ਦੇ ਰਾਜ 'ਚ ਕਿਹਦਾ ਰਾਜ ਰਿਹਾ? ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ, ਹਿਸਾਬ ਲਾਓ, 45 ਸਾਲ ਇੱਕੋ ਟੱਬਰ ਨੇ ਰਾਜ ਕੀਤਾ। ਕੀ ਉਹ ਜਵਾਬਦੇਹੀ ਨਹੀਂ? ਅੱਜ ਜੋ ਗਰੀਬੀ ਦੇ ਹਾਲਾਤ ਨੇ, ਗਰੀਬੀ ਵਧੀ, ਅਨਪੜ੍ਹਤਾ ਵਧੀ, ਕਿਸਾਨੀ ਦੇ ਹਾਲਾਤ ਪਹਿਲਾਂ ਨਾਲੋਂ ਖਤਰਨਾਕ ਬਣੇ, ਤੇ ਉਹਦੇ ਲਈ ਜ਼ਿੰਮੇਵਾਰ 65 ਸਾਲ ਕਾਂਗਰਸ ਰਾਜ ਕਰਨ ਵਾਲੀ ਤਾਂ ਜ਼ਿੰਮੇਵਾਰ ਨਹੀਂ ਠਹਿਰਾਉਂਗੇ? ਉਹ ਆਪ ਦੀ ਜ਼ਿੰਮੇਵਾਰੀ ਤੋਂ ਭੱਜਦੇ ਆ ਤੇ ਮੋਦੀ ਕੋਲੋਂ 5 ਸਾਲ ਦਾ ਹਿਸਾਬ ਮੰਗਦੇ। ਮੇਰਾ ਇਹ ਮੰਨਣਾ, ਠੀਕ ਹੈ, ਮੋਦੀ ਸਾਹਿਬ ਨੇ ਪਹਿਲਾਂ ਨਾਲੋਂ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ, ਮਗਰ ਜਿਹਨੇ 60 ਸਾਲ ਦੇਸ਼ ਤੇ ਇੱਕੋ ਟੱਬਰ ਨੇ ਰਾਜ ਕੀਤਾ, ਇੱਕੋ ਪਾਰਟੀ ਨੇ ਕੀਤਾ, ਅੱਜ ਜੇ ਹਾਲਾਤ ਵਿਗੜੇ ਆ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਵੀ ਬਣਦੀ ਹੈ। ਇਸ ਲਈ ਇਹ ਸਾਰੀ ਗੱਲਾਂ ਨੂੰ ਵਿਚਾਰਦਿਆਂ ਹੋਇਆਂ ਦੇਸ਼ ਦੇ ਲੋਕਾਂ ਨੇ, ਮੈਂ ਸਮਝਦਾ, ਐਨਡੀਏ ਦੇ ਹੱਕ 'ਚ ਫੈਸਲਾ ਹੁੰਦਾ ਫਿਰ ਰਿਹਾ, ਤੇ ਤੁਸੀਂ ਵੀ ਜ਼ਰੂਰ ਫੈਸਲਾ ਵਧੀਆ ਕਰਕੇ ਭੇਜਿਓ ਜਿਹਦੇ ਨਾਲ ਤੁਹਾਡੀ ਉੱਥੇ ਆਵਾਜ਼ ਬੁਲੰਦ ਹੋ ਸਕੇ। ਜੇ ਕਿਤੇ ਗਲਤੀ ਕਰਤੀ ਤੇ ਭਰਾਵੋ, ਫਿਰ ਕਈ ਮੇਰੇ ਕੋਲ ਆਉਂਦੇ ਆ, ਆ ਬਿੱਲ ਆ ਗਿਆ, ਆ ਪਰਚਾ ਹੋ ਗਿਆ, ਆ ਪੈਨਸ਼ਨ ਕੱਟੀ ਗਈ। ਹੁਣ ਬਾਪੂ ਤਾਂ ਰਿਹਾ ਨਹੀਂ ਵੀ ਜਿਹੜਾ ਮੁੱਖ ਮੰਤਰੀ ਜਿਹੇ ਜਿਹਾ ਬਣਾਇਆ, ਜਿਹੜਾ ਆਪਦੇ ਟੱਬਰ ਦੀ ਨਾ ਸੁਣੇ, ਗੁਰੂ ਵਾਲਾ ਨਾ ਬਣੇ, ਉਹਨਾਂ ਨੇ ਤੁਹਾਡਾ ਕਿੱਥੋਂ ਬਣ ਜਾਣਾ। ਇਸ ਲਈ ਸਾਰੇ ਗੱਲ ਦੇ ਵਿਚਾਰ ਕੇ, ਸੋਚ ਸਮਝ ਕੇ ਵੋਟ ਪਾਇਓ।
ਹਾਲਾਂਕਿ Akali Dal ਵੱਲੋਂ Bibi Jagir Kaur ਦੇ ਹੱਕ 'ਚ ਦੱਬ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਬੀਬੀ ਖਾਲੜਾ ਤੇ ਸਿੱਧੇ ਤੌਰ ਤੇ ਹਮਲਾ ਕਰਨ ਤੋਂ ਵੀ ਬਚਿਆ ਜਾ ਰਿਹਾ ਹੈ। ਅਜਿਹੇ 'ਚ ਬੀਬੀ ਖਾਲੜਾ ਦਾ ਰਾਹ ਕੁਝ ਕੁਝ ਪੱਧਰਾ ਜਾਪ ਰਿਹਾ। ਹੁਣ ਵੇਖਣਾ ਹੋਵੇਗਾ ਕਿ Akali Dal ਦੇ ਇਸ ਇੱਕ ਤਰਫਾ ਹਮਲੇ ਦਾ ਅਸਰ 19 ਮਈ ਦੀਆਂ ਚੋਣਾਂ ਤੇ ਕਿੰਨਾ ਕੁ ਪੈਂਦਾ ਹੈ। Bureau report, Punjabi Lok channel.